ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਜਗਤ ਮਾਤਾ ਜੀ ਦੀ ਅਦੁੱਤੀ ਅਤੇ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਫਤਿਹਗੜ੍ਹ ਸਾਹਿਬ ਵਿਖੇ ਲੱਗਣ ਵਾਲਾ ਸਾਲਾਨਾ ਤਿੰਨ ਰੋਜ਼ਾ ਸ਼ਹੀਦੀ ਜੋੜ ਮੇਲ ਅੱਜ ਤੋਂ ਆਰੰਭ ਹੋ ਗਿਆ ਹੈ। ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਅੱਜ ਸ਼ਹੀਦੀ ਜੋੜ ਮੇਲ ਦੀ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਆਰੰਭ ਕਰਵਾ ਦਿੱਤੇ ਨੇ, ਜਿਨ੍ਹਾਂ ਦੇ ਭੋਗ ਸਤਾਈ ਦਸੰਬਰ ਨੂੰ ਪਾਏ ਜਾਣਗੇ। ਤਾਂ ਦੂਜੇ ਪਾਸੇ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਸ਼੍ਰੀ ਫਤਿਹਗੜ੍ਹ ਸਾਹਿਬ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਨੇ, ਕਿਉਂਕਿ ਭਾਰੀ ਗਿਣਤੀ ਦੇ ਵਿੱਚ ਲੋਕਾਂ ਦਾ ਇਕੱਠ ਹੈ ਜਿਹੜਾ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਉੱਤੇ ਨਤਮਸਤਕ ਹੋਣ ਪਹੁੰਚਦਾ ਹੈ, ਜਿਸ ਨੂੰ ਲੈ ਕੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਡਿਪਟੀ ਕਮਿਸ਼ਨਰ ਦੇ ਵੱਲੋਂ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ।
ਤੇ ਅਰਜ਼ ਕਰਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਹਾਨ ਸ਼ਹੀਦ, ਸ਼੍ਰੋਮਣੀ ਸ਼ਹੀਦ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਗਤ ਮਾਤਾ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਸਮਰਪਿਤ ਅੱਜ ਜਿਹੜੀ ਆਰੰਭਤਾ ਹੈ ਸ਼ਹੀਦੀ ਮੇਲੇ ਦੀ, ਗਿਆਰਾਂ ਪੋਹ ਨੂੰ ਹੋ ਚੁੱਕੀ ਹੈ ਤੇ ਸੱਤ ਵਜੇ ਆਰੰਭਤਾ ਜਿਹੜੀ ਆ ਉਹਦੇ ਅਖੰਡ ਪਾਠ ਸਾਹਿਬ ਪ੍ਰਾਰੰਭ ਹੋ ਚੁੱਕੇ ਨੇ। ਤੇ ਜਿੱਥੇ ਸਮੁੱਚੀਆਂ ਸੰਗਤਾਂ ਅਥਾਹ ਸ਼ਰਧਾ, ਪਿਆਰ, ਸਤਿਕਾਰ ਲੈ ਕੇ ਆਪਣੀਆਂ ਸੇਵਾਵਾਂ ਲੰਗਰਾਂ ਦੇ ਰਾਹੀਂ ਕੋਈ ਕਿਸੇ ਤਰ੍ਹਾਂ, ਕੋਈ ਕਿਸੇ ਤਰ੍ਹਾਂ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਜਿੱਥੇ ਅਸੀਂ ਉਹਨਾਂ ਦਾ ਤਹਿ ਦਿਲੋਂ ਸਤਿਕਾਰ ਤੇ ਧੰਨਵਾਦ ਕਰਦੇ ਹਾਂ ਕਿ ਇਹ ਸ਼ਹੀਦੀ ਸਭਾ ਹੈ ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਇਹ ਸ਼ਹੀਦੀ ਜਿਹੜੀ ਵੱਡਾ ਜੋੜ ਮੇਲਾ ਹੁੰਦਾ, ਇਹਨੂੰ ਆਪਾਂ ਮਨਾਉਣਾ ਹੈ। ਤੇ ਜਿੱਥੇ ਅਸੀਂ ਸਨਿਮਰ ਬੇਨਤੀ ਕਰਦੇ ਹਾਂ ਕਿ ਸਾਹਿਬਜ਼ਾਦਿਆਂ ਦੇ ਦਿੱਤੇ ਹੋਏ ਸੰਦੇਸ਼ ਸਿੱਖੀ ਸਿਦਕ ਨੂੰ ਪੂਰਾ ਨਿਭਾਉਣਾ, ਕੇਸ ਦਾੜਾ ਰੱਖ ਕੇ, ਅੰਮ੍ਰਿਤ ਛਕ ਕੇ, ਗੁਰੂ ਵਾਲੇ ਬਣ ਕੇ ਤੇ ਆਪਾਂ ਆਪਣਾ ਜਿਹੜਾ ਜੀਵਨ ਹੈ ਉਹਨੂੰ ਬਸਰ ਕਰੀਏ। ਇਹਦੇ ਨਾਲ ਨਾਲ ਸਨਿਮਰ ਬੇਨਤੀ ਹੈ ਕਿ ਇਹ ਸ਼ੋਕ ਸਭਾ ਨੂੰ ਆਪਾਂ ਸ਼ੋਕ ਸਭਾ ਹੀ ਮੰਨੀਏ, ਕਿਉਂਕਿ ਸਾਰੇ ਹੀ ਉਸ ਦੇ ਇਹ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਨਾਮ ਸਿਮਰਨ ਕਰਕੇ ਆਪਣੀ ਜਿਹੜੀ ਹਾਜ਼ਰੀ ਲਵਾਉਣ ਤੇ ਸੰਗਤਾਂ ਪਿਆਰ ਸਤਿਕਾਰ ਦੇ ਨਾਲ ਸਾਰਿਆਂ ਹੀ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਸਾਹਿਬ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ, ਧੰਨ ਧੰਨ ਪਰਮ ਪੂਜਨੀਕ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਨੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ ਪਾਵਨ ਸਥਾਨ ਤੇ ਮਾਨਵਤਾ ਦੇ ਭਲੇ ਦੇ ਵਾਸਤੇ ਹੱਕ ਤੇ ਸੱਚ ਦੀ ਖਾਤਰ ਆਪਣਾ ਆਪਾ ਕੁਰਬਾਨ ਕੀਤਾ। ਤੇ ਹਰ ਸਾਲ ਆਪਾਂ ਬਾਬਾ ਜ਼ੋਰਾਵਰ ਸਿੰਘ ਸਾਹਿਬ, ਬਾਬਾ ਫਤਿਹ ਸਿੰਘ ਸਾਹਿਬ ਤੇ ਮਾਤਾ ਗੁਜਰ ਕੌਰ ਜੀ ਦੇ ਪਾਵਨ ਸ਼ਹੀਦੀ ਦਿਹਾੜੇ ਦੀ ਯਾਦ ਮਨਾਉਂਦੇ ਆ। ਗਿਆਰਾਂ, ਬਾਰਾਂ, ਤੇਰਾਂ ਪੋਹ ਨੂੰ ਹਰ ਸਾਲ ਸ਼ਹੀਦੀ ਸਭਾ ਦੇ ਰੂਪ ਦੇ ਵਿੱਚ ਇਹ ਸ਼ਹੀਦੀ ਦਿਹਾੜੇ ਮਨਾਏ ਜਾਂਦੇ ਨੇ, ਜਿੱਥੇ ਸਮੁੱਚਾ ਪੰਥ ਲੱਖਾਂ ਦੀ ਗਿਣਤੀ ਦੇ ਵਿੱਚ ਇਕੱਤਰ ਹੁੰਦਾ ਹੈ। ਸੋ ਅੱਜ ਗਿਆਰਾਂ ਪੋਹ ਹੈ ਤੇ ਸ਼ਹੀਦੀ ਦਿਹਾੜਿਆਂ ਨੂੰ ਮਨਾਉਣ ਦੇ ਵਾਸਤੇ ਅੱਜ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਜੀ ਦੇ ਪਾਵਨ ਸਥਾਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਪਾਵਨ ਸ੍ਰੀ ਅਖੰਡ ਪਾਠ ਸਾਹਿਬ ਜੀ ਪ੍ਰਕਾਸ਼ ਕੀਤੇ ਗਏ ਨੇ। ਤੇ ਸਤਾਈ ਦਸੰਬਰ ਨੂੰ ਤੇਰਾਂ ਪੋਹ ਵਾਲੇ ਦਿਨ ਸਵੇਰੇ ਪੌਣੇ ਛੇ ਵਜੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣਗੇ। ਉਪਰੰਤ ਕੀਰਤਨ ਆਰੰਭ ਹੋਏਗਾ ਤੇ ਸਵਾ ਛੇ ਵਜੇ ਸਮੁੱਚੀ ਅਰਦਾਸ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਹੋਵੇਗੀ। ਉਸ ਤੋਂ ਉਪਰੰਤ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਤੋਂ ਕਥਾ ਦੀ ਸਮਾਪਤੀ ਤੋਂ ਉਪਰੰਤ ਤਕਰੀਬਨ ਨੌਂ ਵਜੇ ਨਗਰ ਕੀਰਤਨ ਦੀ ਆਰੰਭਤਾ ਹੋਏਗੀ, ਜੋ ਇੱਥੇ ਤਕਰੀਬਨ ਡੇਢ ਵਜੇ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਵਿਖੇ ਆ ਕੇ ਸੰਪੰਨਤਾ ਹੋਏਗੀ। ਤੇ ਨਗਰ ਕੀਰਤਨ ਦੀ ਸੰਪੰਨਤਾ ਦੇ ਨਾਲ ਸਾਰੇ ਜਿਹੜੇ ਸਮਾਗਮ ਨੇ, ਸਮੁੱਚੇ ਸਮਾਗਮਾਂ ਦੀ ਸੰਪੰਨਤਾ ਵੀ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਆਪਣੇ ਪਿੰਡ ਤੋਂ, ਮੈਂ ਲਾਂਡਰਾਂ ਤੋਂ ਇੱਕ ਜਥੇ ਦੇ ਨਾਲ ਅਸੀਂ ਰਾਤੀ ਪੈਦਲ ਯਾਤਰਾ ਅਸੀਂ ਸ਼ੁਰੂ ਕੀਤੀ ਸੀ ਸ਼੍ਰੀ ਫਤਿਹਗੜ੍ਹ ਸਾਹਿਬ ਵਾਸਤੇ, ਕਿਉਂਕਿ ਪਿਛਲੇ ਸਾਲ ਵੀ ਅਸੀਂ, ਇਹ ਸਾਡਾ ਫਰਜ਼ ਬਣਦਾ ਹੈ ਕਿ ਕਿਸ ਤਰੀਕੇ ਨਾਲ ਅਸੀਂ ਆਪਣੇ ਨਿੱਕੇ ਸਾਹਿਬਜ਼ਾਦੇ, ਜਿਨ੍ਹਾਂ ਦੀਆਂ ਬਹੁਤ ਵੱਡੀਆਂ ਕੁਰਬਾਨੀਆਂ ਨੇ, ਜਿਨ੍ਹਾਂ ਦਾ ਬਹੁਤ ਵੱਡਾ ਜੀਵਨ ਹੈ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ, ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਮੈਂ ਦੇਖਿਆ ਕਿ ਰਸਤੇ 'ਚ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਨੰਗੇ ਪੈਰੀਂ ਆ ਰਹੇ ਸੀ, ਬੜੀ ਦੂਰ ਦੁਰਾਡੇ ਦੇ ਪਿੰਡਾਂ 'ਚੋਂ ਆ ਰਹੇ ਸੀ। ਇਹ ਸ਼ਰਧਾ ਹੈ ਔਰ ਇਹ ਮੈਂ ਸਮਝਦੀ ਹਾਂ ਕਿ ਸਾਡਾ ਫਰਜ਼ ਵੀ ਬਣਦਾ ਹੈ। ਔਰ ਜਿਸ ਤਰੀਕੇ ਦੇ ਨਾਲ ਹੁਣ ਸਮਾਜ ਆਪਾਂ ਗੱਲ ਕਰ ਲੈਂਦੇ ਹਾਂ ਕਿ ਕੁਰਾਹੇ ਪੈ ਗਏ ਨੇ ਜਾਂ ਪਤਿਤ ਹੋ ਗਏ ਨੇ ਜਾਂ ਧਰਮ ਤੋਂ ਦੂਰ ਜਾ ਰਹੇ ਨੇ, ਪੰਥ ਤੋਂ ਦੂਰ ਜਾ ਰਹੇ ਨੇ ਉਸ ਵਿਚਾਰਧਾਰਾ ਤੋਂ, ਤਾਂ ਇਹ ਜਿਹੜੇ ਮੌਕੇ ਨੇ ਜੀ, ਇੱਥੇ ਸਾਨੂੰ ਆਪਣੇ ਨਿੱਕੇ ਬੱਚਿਆਂ ਨੂੰ ਵੀ ਲੈ ਕੇ ਆਉਣਾ ਚਾਹੀਦਾ, ਕਿਉਂਕਿ ਜੋ ਇੱਥੇ ਆ ਕੇ ਸਿੱਖਿਆ ਬਿਨਾਂ ਦੱਸਿਆ ਸਾਡੇ ਬੱਚਿਆਂ ਨੂੰ ਮਿਲ ਸਕਦੀ ਹੈ, ਸ਼ਾਇਦ ਹੋਰ ਕੋਈ ਧਰਤੀ ਤੇ ਨਹੀਂ ਹੋ ਸਕਦੀ। ਸੋ ਫਤਿਹਗੜ੍ਹ ਸਾਹਿਬ ਦੀ ਧਰਤੀ ਨੂੰ ਨਤਮਸਤਕ ਹੋਣ ਵਾਸਤੇ ਮੈਂ ਦੇਖ ਰਹੀ ਹਾਂ ਕਿ ਅੱਜ ਲੱਖਾਂ ਦੀ ਤਾਦਾਦ ਦੇ ਵਿੱਚ, ਹਾਲੇ ਸਵੇਰ ਦਾ ਵੇਲਾ ਹੈ ਤੇ ਬਹੁਤ ਲੰਮਾ ਸਮਾਂ ਲੱਗ ਰਿਹਾ, ਬੜੀਆਂ ਲੰਬੀਆਂ ਲੰਬੀਆਂ ਲਾਈਨਾਂ ਨੇ। ਤੇ ਇਸ ਗੱਲ ਦਾ ਸਾਨੂੰ ਆਸ ਉਮੀਦ ਵੀ ਹੈਗੀ ਹੈ ਕਿ ਜਿਵੇਂ ਗੱਲ ਕਰ ਦਿੰਦੇ ਆ ਕਿ ਪੰਥ ਖਤਰੇ 'ਚ ਹੈ, ਤਾਂ ਅਜਿਹੇ ਮੌਕਿਆਂ ਤੇ ਆ ਕੇ ਲੱਗਦਾ ਕਿ ਪੰਥ ਨੂੰ ਕੋਈ ਖਤਰਾ ਨਹੀਂ। ਹਾਂ, ਕੁਝ ਲੋਕਾਂ ਦੇ ਆਪਣੇ ਨਿੱਜੀ ਕੁਝ ਅਨੁਭਵ ਹੋ ਸਕਦੇ ਨੇ ਜਾਂ ਨਿੱਜੀ ਆਪਣੀਆਂ ਉਹਨਾਂ ਦੀਆਂ ਕੀ ਕਹਿ ਸਕਦੇ ਆ ਕਿ ਉਹ ਉਹਨਾਂ ਦੇ ਆਪਣੇ ਮਤਲਬ ਹੋ ਸਕਦੇ ਨੇ, ਜਿਨ੍ਹਾਂ ਕਰਕੇ ਉਹਨਾਂ ਨੂੰ ਲੱਗਦਾ ਕਿ ਪੰਥ ਖਤਰੇ 'ਚ ਹੈ। ਪਰ ਜਦੋਂ ਇਸ ਤਰ੍ਹਾਂ ਦੇ ਮੌਕਿਆਂ ਤੇ ਲੋਕ ਸੰਗਤੀ ਰੂਪ ਦੇ ਵਿੱਚ ਵੱਧ ਚੜ੍ਹ ਕੇ ਦਿਨ ਰਾਤ ਦੂਰ ਦੁਰਾਡੇ ਤੋਂ ਵੀ ਪੈਦਲ ਯਾਤਰਾ ਕਰਕੇ ਇਸ ਧਰਤੀ ਨੂੰ ਨਤਮਸਤਕ ਹੋਣ ਆਉਣ, ਤਾਂ ਲੱਗਦਾ ਕਿ ਪੰਥ ਨੂੰ ਕੋਈ ਖਤਰਾ ਨਹੀਂ। ਹਾਂ, ਸਮਝਣ ਦੀ ਲੋੜ ਹੈ।
ਬੀਬੀ ਲਾਂਡਰਾਂ ਦੀ ਅਗਵਾਈ 'ਚ ਫਤਿਹਗੜ੍ਹ ਸਾਹਿਬ ਪਹੁੰਚੇ ਹਾਂ। ਛੋਟੀਆਂ ਜਿੰਦਾਂ ਵੱਡੇ ਸਾਕੇ, ਉਹਨਾਂ ਨੂੰ ਸ਼ਹੀਦਾਂ ਨੂੰ ਪ੍ਰਣਾਮ, ਮਾਤਾ ਗੁਜਰ ਕੌਰ ਨੂੰ, ਬੱਚਿਆਂ ਨੂੰ ਪ੍ਰਣਾਮ ਕਰਨ ਲਈ ਪਹੁੰਚੇ ਹਾਂ। ਔਰ ਗੁਰੂ ਮਹਾਰਾਜ ਸਾਡਾ ਕੁਛ ਨਹੀਂ, ਉਹ ਆਪਣੇ ਸਾਨੂੰ ਖਿੱਚ ਕੇ ਇੱਕ ਕਦਮ ਕਦਮ ਅਸੀਂ ਕਹਿੰਦੇ ਹਾਂ ਕਿ ਗੁਰੂ ਮਹਾਰਾਜ ਅਸੀਂ ਕੁਛ ਵੀ ਨਹੀਂ ਉਹਨਾਂ ਦੀਆਂ ਕੁਰਬਾਨੀਆਂ ਦੇ ਨੀਚੇ, ਔਰ ਅਸੀਂ ਸਾਰਾ ਜਥਾ ਇੱਥੇ ਨਤਮਸਤਕ ਹੋਣ ਆਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਜੀ ਗੁਰਦੁਆਰਾ ਜੋਤੀ ਸਰੂਪ ਸਾਹਿਬ ਆ ਕੇ ਮੱਥਾ ਟੇਕ ਕੇ, ਬਾਣੀ ਸੁਣ ਕੇ, ਉਸ ਤੋਂ ਬਾਅਦ ਆਪਣੇ ਨਿੱਕੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਕੇ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਯਾਦ ਕਰ ਕਰਨ ਤੋਂ ਬਾਅਦ ਮੇਰੇ ਕੋਲ ਸ਼ਬਦ ਹੀ ਨਹੀਂ ਹਨ।
ਸੋ ਮੈਂ ਕੁਛ ਨਹੀਂ, ਮੈਂ ਸਿਰਫ ਇੱਥੇ ਨਤਮਸਤਕ ਹੋਣ ਆਈ ਸੀ ਤੇ ਨਤਮਸਤਕ ਹੋ ਕੇ, ਉਹਨਾਂ ਦਾ ਆਸ਼ੀਰਵਾਦ ਲੈ ਕੇ ਮੈਨੂੰ ਲੱਗਦਾ ਹੈ ਕਿ ਜੀਵਨ ਸਫਲ ਹੋ ਗਿਆ ਜੀ। ਤੇ ਮੇਰੀ ਖੁਸ਼ਕਿਸਮਤੀ ਹੈ ਕਿ ਇਸ ਵੇਲੇ ਮੈਂ ਇੱਥੇ ਡਿਪਟੀ ਕਮਿਸ਼ਨਰ ਲੱਗੀ ਹੋਈ ਹਾਂ ਇਸ ਪਵਿੱਤਰ ਧਰਤੀ ਤੇ। ਸੋ ਇਹ ਪਰਮਾਤਮਾ ਦੀ ਸਾਰੀ ਕਿਰਪਾ ਹੀ ਹੈ।
ਅੱਜ ਦੇ ਪ੍ਰਸ਼ਾਸਨ ਵੱਲੋਂ ਕੀ ਸਮਾਗਮ ਰਹਿਣਗੇ?
ਹਾਂਜੀ,
ਪ੍ਰਸ਼ਾਸਨ ਵੱਲੋਂ ਕਿਹੜੇ ਸਮਾਗਮ ਅੱਜ ਕਰਾਏ ਜਾਣਗੇ?
ਅੱਜ ਪ੍ਰਸ਼ਾਸਨ ਵੱਲੋਂ ਸਭ ਤੋਂ ਪਹਿਲੇ ਅਸੀਂ ਇੱਕ ਸਵਾ ਗਿਆਰਾਂ ਵਜੇ ਪ੍ਰਦਰਸ਼ਨੀ ਦਾ ਆਯੋਜਨ ਕੀਤਾ ਹੈ, ਉਹਨੂੰ ਇਨੋਗਰੇਟ ਕਰਾਂਗੇ। ਲਗਭਗ ਸੱਤਰ ਸਟਾਲ ਲੱਗੇ ਹੋਏ ਹਨ। ਸੋ ਮੈਨੂੰ ਉਮੀਦ ਹੈ ਕਿ ਸੰਗਤ ਆ ਕੇ ਉੱਥੇ ਪ੍ਰਦਰਸ਼ਨੀ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਕੇ ਤੇ ਆਪਣੇ ਇਤਿਹਾਸ ਬਾਰੇ ਵੀ ਸਿੱਖੇਗੀ। ਉਸ ਤੋਂ ਬਾਅਦ ਅੱਜ ਸ਼ਾਮ ਨੂੰ ਅਸੀਂ ਆਮ ਖਾਸ ਬਾਗ ਵਿਖੇ ਇੱਕ ਨਾਟਕ ਰੱਖਿਆ ਹੈ ਤੇ ਉੱਥੇ ਕਾਫੀ ਤਾਦਾਦ ਵਿੱਚ ਸੰਗਤ ਆਉਂਦੀ ਵੀ ਹੈ ਤੇ ਛੋਟੇ ਛੋਟੇ ਬੱਚੇ ਵੀ ਆਉਂਦੇ ਹਨ, ਨੌਜਵਾਨ ਆਉਂਦੇ ਹਨ। ਸੋ ਉਹ ਸਾਰਾ ਅਸੀਂ ਅਰੇਂਜ ਕੀਤਾ ਹੋਇਆ, ਦੋ ਦਿਨ ਲਈ ਨਾਟਕ ਚੱਲੇਗਾ ਆਮ ਖਾਸ ਬਾਗ।
ਮੈਮ, ਜਿਹੜੇ ਕੈਂਪ ਲੱਗ ਰਹੇ ਨੇ, ਉਹਨਾਂ ਦੀ ਪਰਮਿਸ਼ਨ ਨੂੰ ਲੈ ਕੇ ਕਾਫੀ ਆਵਾਜਾਈ ਹੋ ਰਹੀਆਂ ਨੇ ਸੁਸਾਇਟੀਆਂ ਅਹ ਤੇ ਉਹ ਕਹਿੰਦੇ ਸੀ ਪਹਿਲਾਂ ਪਰਮਿਸ਼ਨ ਮਿਲ ਗਈ ਸੀ, ਬਾਅਦ ਚੋਂ ਰੱਦ ਕਰ ਦਿੱਤੀ ਸੀ।
ਨਹੀਂ ਜੀ, ਪਰਮਿਸ਼ਨ ਪੁਲਿਸ ਵੱਲੋਂ ਪੁਲਿਸ ਵੈਰੀਫਿਕੇਸ਼ਨ ਤੋਂ ਬਾਅਦ ਹੀ ਪਰਮਿਸ਼ਨ ਦੇਣੀ ਬਣਦੀ ਹੈ। ਇਹ ਇਸ਼ੂ ਮੈਂ ਹੈੱਡਕੁਆਟਰ ਲੈਵਲ ਤੇ ਫਲੈਗ ਕਰ ਦਿੱਤਾ, ਅੱਜ ਉੱਥੋਂ ਟੀਮਾਂ ਬੁਲਾ ਲਈਆਂ ਹੈ। ਸੋ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਇੱਕ ਵਾਰ ਜਦ ਪੁਲਿਸ ਵੈਰੀਫਿਕੇਸ਼ਨ ਹੋ ਜਾਏਗੀ, ਉਸ ਤੋਂ ਬਾਅਦ ਹੀ ਕੈਂਪ ਲਗਾਉਣ ਦਿੱਤੇ ਜਾਣਗੇ।
ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਗਤ ਮਾਤਾ ਗੁਜਰ ਕੌਰ ਜੀ ਦੀ ਅਦੁੱਤੀ ਤੇ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਫਤਿਹਗੜ੍ਹ ਸਾਹਿਬ ਵਿਖੇ ਲੱਗਣ ਵਾਲਾ ਤਿੰਨ ਰੋਜ਼ਾ ਸਾਲਾਨਾ ਸ਼ਹੀਦੀ ਜੋੜ ਮੇਲ ਦੀ ਅੱਜ ਤੋਂ ਆਰੰਭਤਾ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿਖੇ ਸੰਗਤਾਂ ਸਵੇਰ ਤੋਂ ਹੀ, ਤੜਕਸਾਰ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਹਨ। ਸਤਨਾਮ ਸ਼੍ਰੀ ਵਾਹਿਗੁਰੂ ਜੀ ਦੇ ਨਾਮ ਦਾ ਜਾਪ ਕਰ ਰਹੀਆਂ ਹਨ। ਛੋਟੇ ਛੋਟੇ ਬੱਚਿਆਂ ਨੂੰ ਨਾਲ ਲਿਆ ਕੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਲਈ ਲਿਜਾਇਆ ਜਾ ਰਿਹਾ ਹੈ। ਤੇ ਇੱਥੇ ਹੀ ਬਸ ਨਹੀਂ, ਤਕਰੀਬਨ ਪਿਛਲੇ ਇੱਕ ਹਫ਼ਤੇ ਤੋਂ ਵੀ ਪਹਿਲਾਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਹਨ। ਸੰਗਤਾਂ ਦੇ ਲਈ ਵਿਸ਼ੇਸ਼ ਪ੍ਰਬੰਧ ਕੀਤੇ ਗਏ ਹਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਤਾਂ ਜੋ ਸੰਗਤਾਂ ਨੂੰ ਕਿਸੇ ਪ੍ਰਕਾਰ ਦੀ ਦਿੱਕਤ ਪਰੇਸ਼ਾਨੀ ਪੇਸ਼ ਨਾ ਆਵੇ। ਇਸ ਦੇ ਨਾਲ ਹੀ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਵਿਖੇ ਅੱਜ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ, ਜਿਨ੍ਹਾਂ ਦੇ ਭੋਗ ਸਤਾਈ ਦਸੰਬਰ ਨੂੰ ਪਾਏ ਜਾਣਗੇ। ਸੋ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਪਹੁੰਚ ਰਹੀਆਂ ਹਨ ਤੇ ਨਾਲ ਕੁਝ ਸੇਵਾਦਾਰ ਵੀ ਨੇ, ਅਸੀਂ ਗੱਲ ਕਰਦੇ ਹਾਂ। ਹਾਂਜੀ ਭਾਈ ਸਾਹਿਬ, ਸ਼ਹੀਦੀ ਜੋੜ ਮੇਲ ਦੀ ਅੱਜ ਤੋਂ ਆਰੰਭਤਾ ਹੋਣ ਜਾ ਰਹੀ ਹੈ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚ ਰਹੀਆਂ ਨੇ, ਕਿਹੋ ਜਿਹੇ ਪ੍ਰਬੰਧ ਤੁਸੀਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਕਮੇਟੀ ਦਾ ਬਹੁਤ ਵਧੀਆ ਪ੍ਰਬੰਧ ਆ ਤੇ ਬਹੁਤ ਵਧੀਆ ਉਪਰਾਲਾ। ਸੰਗਤ ਦੇ ਸਾਹਮਣੇ ਆਪਾਂ ਰੋਕ ਤਾਂ ਨਹੀਂ ਸਕਦੇ, ਪਰ ਸੰਗਤ ਇੰਨਾ ਪਿਆਰ ਆ ਮਹਾਰਾਜ ਦੇ ਨਾਲ, ਛੋਟੇ ਸਾਹਿਬਜ਼ਾਦਿਆਂ ਨਾਲ ਵੀ ਸੰਗਤ ਬੇਤਾਬ ਸੰਗਤ ਆ ਰਹੀ ਆ, ਦਿਲੋਂ ਆ ਰਹੀ ਆ।
ਨਵੀਂ ਪਨੀਰੀ ਜੋ ਹੈ, ਉਹ ਵੀ ਬਹੁਤ ਆਪਣੀ ਵੱਧ ਚੜ੍ਹ ਕੇ ਆ ਰਹੀ ਆ। ਮਹਾਰਾਜ ਕਿਰਪਾ ਕਰੇ, ਜਿਵੇਂ ਨਵੀਂ ਪਨੀਰੀ ਸਾਡੀ ਉੱਠੀ ਹੋਈ ਹੈ, ਇਸੇ ਤਰ੍ਹਾਂ ਗੁਰੂ ਦੇ ਲੜ ਲੱਗੇ, ਤਾਂ ਕਿ ਆਪਾਂ ਇਕਜੁੱਟ ਹੋ ਕੇ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਆ ਸਕੀਏ। ਪੂਰਾ ਪ੍ਰਬੰਧ ਐਨ ਬਹੁਤ ਵਧੀਆ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਹੈ, ਕੋਈ ਇਹੋ ਜਿਹੀ ਕਮੀ ਪੇਸ਼ੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਨਤਮਸਤਕ ਹੋਣ ਲਈ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਪਹੁੰਚ ਰਹੀਆਂ ਹਨ ਤੇ ਸ਼ਰਧਾ ਪੂਰਵਕ ਨਮਨ ਹੋ ਰਹੀਆਂ ਹਨ। ਤੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਨਾਲ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ, ਗੁਰਦੁਆਰਾ ਸ੍ਰੀ ਠੰਡਾ ਬੁਰਜ ਸਾਹਿਬ, ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ ਸਮੇਤ ਵੱਖ-ਵੱਖ ਧਾਰਮਿਕ ਸਥਾਨਾਂ ਤੇ ਵਿਸ਼ੇਸ਼ ਤੌਰ ਤੇ ਸੰਗਤਾਂ ਇਹਨਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਸ਼ਿਰਕਤ ਕਰਕੇ ਫਤਿਹਗੜ੍ਹ ਸਾਹਿਬ ਦੇ ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀਆਂ ਭੇਂਟ ਕਰਦੀਆਂ ਹਨ। ਜਿੱਥੇ ਅੱਜ ਸ਼ਹੀਦੀ ਜੋੜ ਮੇਲ ਦੀ ਆਰੰਭਤਾ ਹੋ ਰਹੀ ਹੈ, ਪਹਿਲਾ ਦਿਨ ਹੈ, ਉਸ ਦੇ ਨਾਲ ਹੀ ਸ਼ਹੀਦੀ ਜੋੜ ਮੇਲ ਦੇ ਤੀਸਰੇ ਦਿਨ ਯਾਨੀ ਕਿ ਸਤਾਈ ਦਸੰਬਰ ਨੂੰ ਵਿਸ਼ੇਸ਼ ਸ਼ਹੀਦੀ ਨਗਰ ਕੀਰਤਨ ਇਸੇ ਪਵਿੱਤਰ ਸਥਾਨ ਤੋਂ ਆਰੰਭ ਹੋਵੇਗਾ, ਜੋ ਕਿ ਤਕਰੀਬਨ ਡੇਢ ਕਿਲੋਮੀਟਰ ਦਾ ਪੈਂਡਾ ਤੈਅ ਕਰਦਾ ਹੋਇਆ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਜਾ ਕੇ ਸਮਾਪਤ ਹੋਵੇਗਾ, ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਸਿੱਖ ਕੌਮ ਦੇ ਨਾਂ ਆਪਣਾ ਸੰਦੇਸ਼ ਜਾਰੀ ਕਰਨਗੇ। ਜਗਦੇਵ ਸਿੰਘ, ਫਤਿਹਗੜ੍ਹ ਸਾਹਿਬ। ਕੀਆਂ ਜਿੰਦਾਂ ਵੱਡੇ ਸਾਕੇ ਦੇ ਮਹਾਨ ਸ਼ਹੀਦ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਗਤ ਮਾਤਾ ਗੁਜਰੀ ਜੀ ਦੀ ਅਦੁੱਤੀ ਸ਼ਹਾਦਤ ਵਿੱਚ ਫਤਿਹਗੜ੍ਹ ਸਾਹਿਬ ਵਿਖੇ ਲੱਗਣ ਵਾਲਾ ਸਾਲਾਨਾ ਤਿੰਨ ਰੋਜ਼ਾ ਸ਼ਹੀਦੀ ਜੋੜ ਮੇਲ ਦੀ ਅੱਜ ਅੱਜ ਤੋਂ ਆਰੰਭਤਾ ਹੋ ਚੁੱਕੀ ਹੈ।
ਤਾਰ ਕੇ ਕੁਝ ਪਿੱਛੇ ਬੰਦਿਆਂ ਦਾ ਪਹਿਰਾ ਚੌਧਰੀ ਲਾ ਕੇ ਗਿਆ ਤੇ ਕਿਤੇ ਦੇਖਿਓ ਲਾਲ ਤੇ ਮਾਤਾ ਜੀ ਭੱਜ ਨਾ ਜਾਣ ਇੱਥੋਂ। ਮੋਰਿੰਡੇ ਕੋਤਵਾਲੀ ਜਾਨੀ ਖਾਂ ਮਾਨੀ ਖਾਨ ਨੂੰ ਆਖਣ ਲੱਗਾ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਅਤੇ ਗੁਰਦੇਵ ਜੀ ਦੀ ਬਜ਼ੁਰਗ ਮਾਤਾ ਪਕੜੇ ਗਏ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼ਹੀਦੀ ਜੋੜ ਮੇਲ ਨੂੰ ਸਮਰਪਿਤ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰ ਦਿੱਤੇ ਗਏ ਹਨ ਤੇ ਆਰੰਭ ਪਾਠ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣ ਦੇ ਨਾਲ ਹੀ ਸ਼ਹੀਦੀ ਜੋੜ ਮੇਲ ਦੀ ਆਰੰਭਤਾ ਹੁੰਦੀ ਹੈ।
ਸਾਡੇ ਘਰ ਨੇ ਰਾਤ ਰੁਕੇ ਆ, ਚਲੋ ਚੱਲ ਕੇ ਪਕੜ ਲਓ ਉਹਨਾਂ ਨੂੰ। ਇਹਨੇ ਘਰ ਲਿਆ ਕੇ ਖਲਵਾਇਆ ਲਾਲਾ ਜਾਨੀ ਖਾਂ ਮਾਨੀ ਖਾਂ ਸਿਪਾਹੀਆਂ ਦੀ ਝੁੰਬੜੀ ਆਈ, ਲਓ ਗੋਲੀ ਬੇੜੀ ਲਾਲਾ ਨੂੰ ਮਾਤਾ ਜੀ ਬੰਦੀ ਬਣਾ ਕੇ ਨਿੱਕੇ ਨਿੱਕੇ ਹੱਥਾਂ ਦੀਆਂ ਕੜੀਆਂ ਲਾ ਕੇ, ਪੈਰਾਂ ਨੂੰ ਲਾਲਾਂ ਦੇ ਬੇੜੀਆਂ ਪਾ, ਬਜ਼ੁਰਗ ਮਾਤਾ ਨੂੰ ਕੜੀਆਂ ਬੇੜੀਆਂ 'ਚ ਜਕੜ ਕੇ ਇਹਨਾਂ ਕੋਤਵਾਲੀ ਦੇ ਅੰਦਰ ਮਾਤਾ ਗੁਜਰ ਕੌਰ ਤਾਂ ਕੋਤਵਾਲੀ ਦੇ ਵਿੱਚ ਜਿੱਥੇ ਉਹ ਸਲਾਖਾਂ ਨੇ ਅੱਜ
ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੋਰ ਵੀ ਵਿਸ਼ੇਸ਼ ਧਾਰਮਿਕ ਸਮਾਗਮਾਂ ਦਾ ਆਯੋਜਨ ਆਯੋਜਨ ਕੀਤਾ ਜਾਂਦਾ ਹੈ ਇਹਨਾਂ ਸ਼ਹੀਦੀ ਜੋੜ ਮੇਲ ਮੌਕੇ। ਤੇ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਈ ਹੈ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਦੀਵਾਨ ਟੋਡਰਮਲ ਵੱਲੋਂ ਸੋਨੇ ਦੀਆਂ ਖੜੀਆਂ ਮੋਹਰਾਂ ਪ੍ਰਾਪਤ ਕਰਕੇ ਮੁਗਲ ਹਕੂਮਤ ਪਾਸੋਂ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਇਸ ਦੇ ਨਾਲ ਹੀ ਸੰਗਤਾਂ ਵੱਲੋਂ ਦੇਸ਼ਾਂ ਵਿਦੇਸ਼ਾਂ ਵਿੱਚ ਫਤਿਹਗੜ੍ਹ ਸਾਹਿਬ ਵਿਖੇ ਪਹੁੰਚ ਕੇ ਇਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀਆਂ ਭੇਂਟ ਕੀਤੀਆਂ ਜਾਂਦੀਆਂ ਹਨ।
ਉਸ ਸਲਾਖਾਂ ਦੇ ਅੰਦਰ ਦਾਹ ਸੰਸਕਾਰ ਕੀਤਾ, ਕਿਸ ਤਰ੍ਹਾਂ ਕੀਤਾ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੋਰ ਕੀ ਕੀ ਪ੍ਰੋਗਰਾਮ ਰਹਿਣਗੇ, ਅਸੀਂ ਗੱਲ ਕਰਦੇ ਹਾਂ।
ਠੰਡ ਦੇ ਵਿੱਚ
ਸ਼੍ਰੋਮਣੀ ਕਮੇਟੀ ਮੈਂਬਰ ਅਵਤਾਰ ਸਿੰਘ ਰੀਆ ਸਾਡੇ ਨਾਲ ਮੌਜੂਦ ਨੇ।
ਰਾਤ ਉੱਥੇ ਰੱਖਿਆ ਗਿਆ।
ਮੈਂਬਰ ਸਾਹਿਬ, ਹੋਰ ਕਿਹੜੇ ਕਿਹੜੇ ਪ੍ਰੋਗਰਾਮ ਅੱਜ ਉਲੀਕੇ ਗਏ ਹਨ, ਕਿਉਂਕਿ ਸ਼ਹੀਦੀ ਜੋੜ ਮੇਲ ਦੀ ਆਰੰਭਤਾ ਹੋ ਚੁੱਕੀ ਹੈ?
ਸਵੇਰੇ ਦਸ ਕੋਸੀ ਸਵੇਰ ਚੜੀ, ਜਿਹੜਾ ਕੱਲ੍ਹ ਦਾ ਦਿਨ ਹੈ ਗੁਜ਼ਰ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਲਾ ਨੂੰ ਅਤੇ ਮਾਤਾ ਜੀ ਨੂੰ ਉੱਥੋਂ ਮੋਰਿੰਡੇ ਕੋਤਵਾਲੀ ਤੋਂ ਸਖਤ ਪਹਿਰੇ 'ਚ ਦੀਵਾਨ ਬੰਦ ਗੱਡਾ ਕਹਿੰਦੇ ਆ, ਰੱਦ ਕਹੋ ਬੰਦ ਗੱਡਾ ਕਹੋ, ਕਹਿ ਦੇ ਔਰ ਬੜੇ ਸਖਤ ਪਹਿਰੇ ਵਿੱਚ ਉੱਥੋਂ ਤੁਰੇ ਨੇ, ਭੁੱਖਣ ਭਾਣੇ ਤੁਰੇ ਨੇ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਸਮੁੱਚੇ ਖਾਲਸਾ ਪੰਥ ਵੱਲੋਂ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਪੂਜਨੀਕ ਮਾਤਾ ਗੁਜਰ ਕੌਰ ਜੀ ਦੇ ਸੰਸਕਾਰ ਸਥਾਨ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋ ਚੁੱਕੀ ਹੈ ਔਰ ਜਿਹਦੇ ਕੱਲ੍ਹ ਛੱਬੀ ਤਰੀਕ ਨੂੰ ਮੱਧ ਦੇ ਭੋਗ ਪਾਏ ਜਾਣਗੇ ਔਰ ਸਤਾਈ ਤਰੀਕ ਨੂੰ ਸਵੇਰੇ ਸਵਾ ਛੇ ਵਜੇ ਜਿਹੜੀ ਉਹਦੀ ਸੰਪੂਰਨਤਾਈ ਦੇ ਭੋਗ ਪਾਏ ਜਾਣਗੇ।
ਔਰ ਉੱਥੋਂ ਤੁਰੇ। ਲਾਲਾ ਨੂੰ ਪਿਆਹ ਲੱਗੀ। ਇੱਥੇ ਨਗਾਵਾ ਪਿੰਡ ਆਉਂਦਾ, ਰਸਤੇ ਵਿੱਚ ਰੋਡ ਤੇ ਗੁਰਦੁਆਰਾ ਬਣਿਆ ਹੋਇਆ, ਉੱਥੇ ਖੂਹ ਵਗਦਾ ਸੀ ਜਲ, ਪਾਣੀ ਕੇ ਲਾਲਾ ਗਿਆ ਨਾ ਦੇ ਸਿਪਾਹੀ,
ਉਸ ਤੋਂ ਉਪਰੰਤ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਦੀ ਆਰੰਭਤਾ ਹੋਵੇਗੀ, ਜਿਹੜੀ ਕਿ ਉਸ ਦੀ ਸੰਪੂਰਨਤਾ ਹੀ ਡੇਢ ਵਜੇ ਜੋਤੀ ਸਰੂਪ ਗੁਰਦੁਆਰਾ ਸਾਹਿਬ ਵਿਖੇ ਆ ਕੇ ਸੰਪੂਰਨਤਾ ਹੀ ਹੋਵੇਗੀ।
ਪਿੰਡ ਵਾਲਿਆਂ ਨੇ ਪਾਣੀ ਨਹੀਂ ਪੀਣ ਦਿੱਤਾ ਤੇ ਸਿਪਾਹੀਆਂ ਦੇ ਡਰ ਤੋਂ ਤੇ ਹਕੂਮਤ ਨੇ ਪਕੜੇ ਗਏ ਨੇ, ਕੱਲ ਨੂੰ ਕਿਤੇ ਲਗਾ ਇਹਨੂੰ ਢਾਹ ਨਾ ਦੇ।
ਉਸ ਤੋਂ ਉਪਰੰਤ ਕੀਰਤਨ ਸੋਹਿਲਾ ਪੜ੍ਹਨ ਤੋਂ ਬਾਅਦ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਅਕਾਲ ਜਥੇਦਾਰ ਅਕਾਲ ਤਖਤ ਸਾਹਿਬ ਦੇ, ਉਹ ਸੰਗਤਾਂ ਦੇ ਨਾਂ ਦੇ ਸੰਦੇਸ਼ ਦੇਣਗੇ ਔਰ ਸਮੁੱਚੀਆਂ ਸੰਗਤਾਂ ਬੜੇ ਹੀ ਸਾਦੇ ਢੰਗ ਦੇ ਵਿੱਚ ਆ ਕੇ ਜਿਹੜਾ ਉਹਨਾਂ ਸ਼ਹੀਦਾਂ ਨੂੰ ਨਤਮਸਤਕ ਹੋ ਰਹੀਆਂ ਨੇ।
ਲਾਲਾ ਨੂੰ ਪਾਣੀ ਨਹੀਂ ਪਿਆਇਆ। ਇੱਥੇ ਬੱਸੀ ਪਠਾਣਾ ਜੇਲ੍ਹ ਸੀਗੀ, ਇੱਥੇ ਆਏ ਸਿਪਾਹੀਆਂ ਦੁਪਹਿਰ ਨੂੰ ਪ੍ਰਸ਼ਾਦਾ ਪਾਣੀ ਛਕਿਆ, ਲਾਲਾ ਨੂੰ ਪਾਣੀ ਤੱਕ ਭੋਜਨ ਵੀ ਨਹੀਂ ਦਿੱਤਾ।
ਔਰ ਮੈਂ ਸਮੁੱਚੀਆਂ ਸੰਗਤਾਂ ਨੂੰ ਇਹ ਬੇਨਤੀ ਕਰਦਾ ਕਿ ਆਓ ਆਪਾਂ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਸਾਦਾ ਜੀਵਨ ਬਤੀਤ ਕਰੀਏ ਔਰ ਸਾਦੇ ਰੂਪ ਦੇ ਵਿੱਚ ਆ ਕੇ ਉਹਨਾਂ ਨੂੰ ਨਤਮਸਤਕ ਹੋਈਏ।
ਸੂਬੇਦਾਰ ਸਰਹੰਦ ਨੂੰ ਖਬਰ ਭੇਜੀ ਗਈ, ਜੋ ਤੂੰ ਅੱਠ ਨੌ ਮਹੀਨੇ ਘੇਰਾ ਪਾ ਕੇ, ਸੱਤ ਅੱਠ ਮਹੀਨੇ ਜਾਂ ਅੱਠ ਨੌ ਮਹੀਨੇ ਵਿਦਵਾਨਾਂ ਨੇ ਲਿਖੀਆਂ ਤਰੀਕਾਂ, ਮਾਰਚ ਤੋਂ ਲੈ ਕੇ ਦਸੰਬਰ ਤੱਕ ਘੇਰਾ ਕਿੰਨੇ ਮਹੀਨੇ ਬਣਦਾ, ਤੁਸੀਂ ਆਪੇ ਹਿਸਾਬ ਕਰ ਲਓ।
ਔਰ ਲੰਗਰ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਕਿ ਆਓ ਆਪਾਂ ਸਾਦੇ ਲੰਗਰ ਤਿਆਰ ਕਰਕੇ ਸੰਗਤਾਂ ਨੂੰ ਛਕਾਈਏ, ਤਾਂ ਕਿ ਆਪਾਂ ਉਹਨਾਂ ਨੂੰ ਸੁੱਚੇ ਪ੍ਰਣਾਮ ਕਰ ਸਕੀਏ, ਤਾਂ ਕਿ ਆਪਾਂ ਉਹਨਾਂ ਦੀਆਂ ਦਿੱਤੀਆਂ ਹੋਈਆਂ ਕੁਰਬਾਨੀਆਂ ਨੂੰ ਬੜੇ ਹੀ ਤਰੀਕੇ ਦੇ ਨਾਲ ਔਰ ਉਹਨਾਂ ਨੂੰ ਸਜਦਾ ਕਰ ਸਕੀਏ।
ਸੱਤ ਅੱਠ ਮਹੀਨੇ ਐਡਾ ਵੱਡਾ ਘੇਰਾ ਪਾ ਕੇ ਜੋ ਤੂੰ ਪ੍ਰਾਪਤ ਨਹੀਂ ਕਰ ਸਕਿਆ, ਉਸ ਤੋਂ ਬਾਅਦ ਇਹ ਘੇਰੇ ਦੇ ਦੌਰਾਨ ਚਮਕੌਰ ਸਾਹਿਬ ਦਸ ਲੱਖ ਫੌਜਾਂ ਲਿਆ ਕੇ ਐਡਾ ਫਸਾਦ ਦਾ ਜੰਗ ਕਰਕੇ ਵਜ਼ੀਰ ਖਾਨ ਜੋ ਤੂੰ ਨਹੀਂ ਕਰ ਸਕਿਆ, ਤੂੰ ਥੋੜੇ ਦਿਨ ਨੂੰ ਕੋਤਵਾਲ ਜਾਣੀ ਬਣ ਗਿਆ ਕਰਕੇ ਦਿਖਾਇਆ।
ਸੋ ਇਹ ਸਨ ਸ਼੍ਰੋਮਣੀ ਕਮੇਟੀ ਮੈਂਬਰ ਅਵਤਾਰ ਸਿੰਘ ਰੀਆ, ਜਿਨ੍ਹਾਂ ਨੇ ਜਿਨ੍ਹਾਂ ਨੇ ਸਮੁੱਚੇ ਪ੍ਰਬੰਧਾਂ ਸੰਬੰਧੀ ਜਾਣਕਾਰੀ ਦਿੱਤੀ ਹੈ। ਸੋ ਇੱਕ ਵਾਰੀ ਫੇਰ ਦੱਸ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਧਾਰਮਿਕ ਸਮਾਗਮ ਉਲੀਕੇ ਗਏ ਹਨ, ਇਹ ਤਿੰਨ ਦਿਨ ਲਗਾਤਾਰ ਜਾਰੀ ਰਹਿਣਗੇ ਅਤੇ ਗੁਰੂ ਘਰ ਦੇ ਹਜ਼ੂਰੀ ਰਾਗੀ, ਕੀਰਤਨੀਏ, ਪੰਥਕ ਢਾਡੀ ਸਾਹਿਬਾਨ ਗੁਰੂ ਰਸ ਨਾਲ ਸੰਗਤਾਂ ਨੂੰ ਤਿੰਨੋਂ ਦਿਨ ਲਗਾਤਾਰ ਗੁਰੂ ਰਸ ਨਾਲ ਨਿਹਾਲ ਕਰਨਗੇ।
ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਾਤਾ ਦੇ ਸਾਹਿਬਜ਼ਾਦੇ ਪਕੜੇ ਗਏ ਨੇ। ਕਹਿੰਦੇ ਹੁੰਦੇ ਸੀ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਆਪ ਮਨਕ ਦੇ ਵਾਸਤੇ ਕਰਕੇ ਪਹੁੰਚੇ, ਆਪਣੀ ਬਜ਼ੁਰਗ ਮਾਤਾ ਨੂੰ ਮਿਲਾਉਣ ਵਾਸਤੇ ਜ਼ਰੂਰ ਇੱਥੇ ਆਉਣ ਮੱਥਾ ਟੇਕਣ।
ਇਸ ਦੇ ਨਾਲ ਹੀ ਦੱਸ ਦਈਏ ਕਿ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ, ਜਿੱਥੇ ਅੱਜ ਸ੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਈ ਹੈ, ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਨੂੰ ਦੀਵਾਨ ਟੋਡਰਮੱਲ ਵੱਲੋਂ ਸੋਨੇ ਦੀਆਂ ਖੜੀਆਂ ਮੋਹਰਾਂ ਪ੍ਰਾਪਤ ਕਰਕੇ ਸੰਸਕਾਰ ਲਈ ਜਗ੍ਹਾ ਮੁਗਲ ਹਕੂਮਤ ਪਾਸੋਂ ਖਰੀਦੀ ਗਈ ਸੀ ਤੇ ਉਸੇ ਸਥਾਨ ਤੇ ਅੱਜ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਸੁਸ਼ੋਭਿਤ ਹੈ, ਜਿੱਥੇ ਦੇਸ਼ਾਂ ਵਿਦੇਸ਼ਾਂ ਤੋਂ ਵੱਡੀ ਗਿਣਤੀ ਵਿੱਚ ਸੰਗਤਾਂ ਲੱਖਾਂ ਦੀ ਗਿਣਤੀ ਵਿੱਚ ਪਹੁੰਚ ਕੇ ਇਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀਆਂ ਭੇਂਟ ਕਰਦੀਆਂ ਹਨ।
ਪਰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਪਾਤਸ਼ਾਹ ਜਿਨ੍ਹਾਂ ਨੇ ਆਪਣੇ ਹੱਥੀਂ ਲਾਲਾ ਨੂੰ ਤੋੜ ਕੇ ਆਖਿਆ ਜੇ ਵਾਪਸ ਤੇ ਖਾਲਸਾ ਆਖਿਆ ਸਭ ਕੀ ਆਗਿਆ ਮੰਨ ਇਹਨਾਂ ਦੀ ਸੋਚ ਇਹ ਕਹਿੰਦੀ ਹੈ ਵੀ ਲਾਲ ਪਕੜੇ ਗਏ ਨੇ, ਮਾਤਾ ਜੀ ਪਕੜੇ ਗਏ ਨੇ, ਅਸੀਂ ਜੇ ਇਹਨਾਂ ਨੂੰ ਮੋਮਨ ਮੁਸਲਮਾਨ ਬਣਾ ਲਵਾਂਗੇ ਤਾਂ ਸਾਡੀ ਬਹੁਤ ਵੱਡੀ ਪ੍ਰਾਪਤੀ ਹੋਵੇਗੀ। ਲਾਲਾ ਨੂੰ ਲੈ ਕੇ ਆਏ, ਜਿੱਥੇ ਗੁਰਦੁਆਰਾ ਰੱਬ ਸਾਹਿਬ ਬਣਿਆ ਹੋਇਆ, ਇੱਥੇ ਪਹਿਲਾਂ ਰੁਕਿਆ ਗਿਆ, ਇੱਥੇ ਰੁੱਖ ਦਰਖਤ ਸੀਗਾ।
ਜਗਦੇਵ ਸਿੰਘ, ਫਤਿਹਗੜ੍ਹ ਸਾਹਿਬ।